Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਇਤਿਹਾਸਿਕ ਗੁਰਦੁਆਰਾ ਸਾਹਿਬ ਵਿਖੇ ਲਾਈਵ ਦਾ ਅੰਮ੍ਰਿਤ ਸੰਚਾਰ ਕਰਵਾਇਆ ਗਿਆ। ਇਸ ਮੌਕੇ ਇੱਕ ਸੌ ਨੌਂ ਪੁਰਾਣੀਆਂ ਨੇ ਖੰਡੇ ਬਾਟੇ ਦੀ ਪੌਲ ਛਕੀ। ਅੰਮ੍ਰਿਤ ਛਕਣ ਵਾਲੇ ਪੁਰਾਣੀਆਂ ਨੇ ਕਿਹਾ ਕਿ ਉਹ ਬੜੇ ਵਡਭਾਗੇ ਨੇ ਕਿ ਉਹ ਗੁਰੂ ਦੇ ਜਹਾਜ਼ੇ ਚੜ੍ਹੇ ਨੇ ਔਰ ਹੁਣ ਹੋਰ ਵੀ ਜ਼ਿਆਦਾ ਗੁਰਬਾਣੀ ਦੇ ਨਾਲ ਜੁੜਨਗੇ। ਗੱਲਬਾਤ ਕਰਦੇ ਹੋਏ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅੰਮ੍ਰਿਤਸਰ ਇੱਥੇ ਹੋਇਆ ਗੁਰਦੁਆਰਾ ਕੰਧ ਸਾਹਿਬ ਵਿਖੇ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਆਪਣੇ ਇੱਕ ਸੌ ਨੌਂ ਪ੍ਰਾਨੀ ਜਿਹੜੇ ਤੁਸੀਂ ਆਪਣੇ ਚਰਨ ਲੜ ਲਾਏ ਨੇ ਮਹਾਰਾਜ, ਇਹ ਮਿਹਰ ਭਰੇ ਇਹਨਾਂ ਦੇ ਹੱਥ ਰੱਖਿਓ ਸਤਿਗੁਰੂ ਜੀ। ਇਹ ਉਪਰਾਲਾ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਕੀਤੀ ਸੀ। ਉਹਨਾਂ ਨੇ ਡਿਊਟੀ ਜਿਹੜੀ ਲਾਈ, ਜੱਸਲ ਤੂੰ ਵੀ ਕਰਾ, ਤੇ ਅੱਜ ਉਸ ਜਿਹੜਾ ਉਪਰਾਲਾ ਉਹਨਾਂ ਦਾ ਇਹ ਪੂਰਾ ਹੋਇਆ। ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ, ਇਹ ਮਿਹਰ ਭਰੇ ਹੱਥ ਰੱਖੇ ਮਹਾਰਾਜ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਇੱਜ਼ਤ ਮਾਣ ਸਤਿਕਾਰ ਬਖਸ਼ੇ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਚੰਗੀ ਤਾਲੀਮ ਹਾਸਲ ਦੇਵੇ ਮਹਾਰਾਜ, ਇਹ ਗੁਰੂ ਦੇ ਲੜ ਲੱਗੇ ਰਹਿਣ। ਅੱਜ ਉਪਰਾਲਾ ਜਿਹੜਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਵਿਆਹ ਦੇ ਉੱਪਰ ਦੇ ਇਹ ਪ੍ਰੋਗਰਾਮ ਜਿਹੜਾ ਰੱਖਿਆ ਸੀ, ਪਰ ਗੁਰੂ ਮਹਾਰਾਜ ਨੇ ਸਫਲ ਦਿੱਤੀ। ਬਹੁਤ ਬਹੁਤ ਧੰਨਵਾਦੀ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।